ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜਾ ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨਾ, ਵੀਰ ਕੋਲੇ ਪੰਜ ਵੱਛੀਆਂ ਨੇ ਤੇ ਜਿਨ੍ਹਾਂ ਚੋਂ ਤਿੰਨ ਚਾਰ ਲਗਭਗ ਐਚਐਫ ਨਸਲ ਦੀਆਂ ਤੇ ਇੱਕ ਦੋ ਵਿੱਚ ਕ੍ਰਾਸ ਨੇ ਤੇ ਇੱਕ ਜਰਸੀ ਹੈ। ਪਹਿਲੇ ਨੰਬਰ ਵਾਲੀ ਜਿਹੜੀ ਵੱਛੀ ਹੈ, ਇਹ ਗੱਭਣ ਚੈੱਕ ਪਾਸ ਵੱਛੀ ਤੁਹਾਨੂੰ ਮਿਲ ਜੂਗੀ, ਕਨਫਰਮ ਚੈੱਕ ਪਾਸ, ਠੀਕ ਆ। ਜਿਵੇਂ 2 ਨੰਬਰ ਤੇ ਵੱਛੀ ਹੈ, ਇਹ ਬੜੀ ਪਿਆਰੀ ਹੈਗੀ। ਫੇਸ ਕੁਆਲਿਟੀ ਤੁਸੀਂ ਜੱਜਮੈਂਟ ਕਰ ਸਕਦੇ ਹੋਗੇ, ਕੱਦ ਕਾਠ ਵੀ ਚੰਗਾ ਤੇ ਦੰਦੋਂ ਬਿਲਕੁਲ ਤੁਹਾਨੂੰ ਖੀਰੀ ਮਿਲ ਜੂਗੀ। ਬਾਕੀ ਦੇ ਦੋ ਤਿੰਨ ਵੱਛੀਆਂ ਤੁਹਾਨੂੰ ਤੇ ਜਿਵੇਂ ਇੱਧਰ ਕਾਲੇ ਰੰਗ ਜਰਸੀ ਹੈ ਤੇ ਚਿੱਟੇ ਰੰਗ ਚ ਐਚਐਫ ਤੇ ਇੱਕ ਕ੍ਰਾਸ ਮਿਲ ਜੂ। ਪੰਜ ਵੱਛੀਆਂ ਬਾਈ ਕੋਲੇ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾ ਦਾਂਗੇ। ਕਿਸੇ ਵੀ ਭਰਾ ਨੇ ਕੋਈ ਇਹੋ ਜਿਹੀ ਵੀਡੀਓ ਬਣਾਉਣੀ ਮੇਰੇ ਤੋਂ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501। ਬਾਕੀ ਆਪਣਾ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਰਦੇ ਆ ਬਾਈ ਨਾਲ ਗੱਲਬਾਤ। ਵੀਡੀਓ ਪਹਿਲਾਂ ਪੂਰੀ ਦੇਖਣੀ ਤੇ ਫੇਰ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਾਇਮ ਆ ਸਿਹਤਾਂ?
ਹਾਂ ਹਾਂ ਬਾਈ, ਵਧੀਆ ਬਾਈ।
ਤੇ ਨਾਮ ਐਡਰੈਸ ਬੋਲ ਦੋਗੇ?
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ ਆ ਬਾਈ।
ਜੀ। ਤੇ ਨੇੜੇ ਪਿੰਡ?
ਨੇੜੇ ਬਾਈ ਬਰਨਾਲਾ ਵੀ ਰਹਿ ਜਾਂਦਾ ਆਪਾਂ ਨੂੰ, ਰਾਏਕੋਟ ਵੀ, ਸ਼ੇਰਪੁਰ, ਮਲੇਰਕੋਟਲਾ, ਚਾਰਾਂ ਦੇ ਆਪਣਾ ਵਿਚਾਲੇ ਹੈਗਾ।
ਇਹ ਚਾਰ ਵੱਡੇ ਸ਼ਹਿਰਾਂ ਦੇ ਵਿੱਚ ਪੰਜ ਗਰਾਈਆਂ ਖਾਸ ਪਿੰਡ ਆ ਗਿਆ।
ਹਾਂ, ਇਹਨਾਂ ਚਾਰੇ ਸ਼ਹਿਰਾਂ ਦੇ ਵਿਚਾਲੇ ਆਪਣਾ ਪਿੰਡ ਆਉਂਦਾ ਗਾ।
ਤੇ ਮੋਬਾਈਲ ਨੰਬਰ?
77195 83125।
ਠੀਕ ਹੈ, ਇਹ ਹੈਗਾ ਸੰਪਰਕ। ਪਹਿਲੇ ਨੰਬਰ ਤੇ ਵੱਛੀ ਆ, ਗੱਭਣ ਚੈੱਕ ਪਾਸ ਕਨਫਰਮ ਹੈ।
ਇਹ ਬਈ ਹਾਂ, ਆਪਣੀ ਇੱਕ ਬੰਦਾ ਆਪਣੇ ਘਰੇ ਚੈੱਕ ਕਰਾ ਸਕਦਾ ਗਾ, ਆਪਣੀ ਘਰ ਘਰ ਦੀ ਗਾਰੰਟੀ ਹੈਗੀ।
ਇੱਥੋਂ ਵਾਲਾ ਆਪਾਂ ਗੱਭਣ ਕਰਾ ਕੇ।
ਹਾਂ, ਆਪਣੀ ਗੇਟ ਗੇਟ ਤੇ ਹੀ ਗਾਰੰਟੀ ਹੈ, ਚਾਹੇ ਆਪਣੇ ਨੂੰ ਚੈੱਕ ਆਪਦਾ ਡਾਕਟਰ ਲਿਆਵੇ, ਚਾਹੇ ਆਪਣਾ ਡਾਕਟਰ ਹੋਵੇ, ਚੈੱਕ ਕਰਾ ਕੇ ਆਪਦੀ ਤਸੱਲੀ ਕਰਾ ਕੇ ਲੈ ਜੀ।
ਠੀਕ ਹੈ। ਤੇ ਉਮਰ ਕਿੰਨੀ ਕੁ ਲਗਭਗ ਜਿਹਦੀ?
ਉਮਰ ਇਹ ਦੋ ਦੰਦ ਆ ਬਈ।
ਦੋ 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 ਆਂਦਾਗਾ।
ਹਾਂ ਹਾਂ, ਮੀਡੀਅਮ ਹਾਈਟ ਆ, ਨਾ ਵੱਡੀ ਆ ਨਾ ਛੋਟੀ ਆ, ਵਜਨ ਵਜਨ ਪੂਰਾ ਹੈਗਾ।
ਤੇ ਮਤਲਬ ਗੱਭਣ ਕਿੰਨੇ ਟਾਈਮ ਦੀ ਹੈ? ਹਾਂ, ਰੰਗ ਪ੍ਰਿੰਟ ਚੰਗਾ ਨਾ ਬੱਚੇ ਦਾ।
ਆਏ ਨਹੀਂ ਕਹਿੰਦੇ ਵੀ ਆਪਾਂ ਵੱਡੇ ਵੱਡੇ ਕੱਦ ਕਾਠ ਵਾਲੀ ਆ।
ਹੂੰ ਹੂੰ ਹੂੰ
ਬਾਕੀ ਥਣ ਚਾਰ ਆ, ਕੱਲਾ ਕੱਲਾ ਥਣ ਹੈਗਾ।
ਠੀਕ ਹੈ, ਸੋਹਣਾ ਪ੍ਰਿੰਟ ਹੈ ਨਾ।
ਹਾਂਜੀ ਹਾਂ ਬਈ, ਹਾਂ ਹਾਂ, ਪੂਰੀ ਟੌਪ ਦੀ ਵੱਛੀ ਹੈਗੀ, ਬਰੀਡ ਬਰੂਡ ਪੂਰੀ ਫੁੱਲ ਆ।
ਤੇ ਐ ਪਤਾ ਕੋਈ ਸੀਮਨ ਸੂਮਨ ਕਿਹੜੇ ਦਾ ਹੈਗਾ ਆਪ?
ਨਾ ਬਈ, ਕਿਸੇ ਵੱਛੀ ਦਾ ਅੱਜ ਕੋਈ ਸੀਮਨ ਨਹੀਂ ਪਤਾ ਆਪਾਂ ਨੂੰ।
ਤੇ ਬਸ ਸਰ ਵੱਛੀ ਹੈ।
ਹਾਂ, ਬਾ ਕੱਲੀਆਂ ਵੱਛੀਆਂ ਵੀ ਇਹ ਗੱਭਣ ਗਿਆ ਵੀ ਚੈੱਕ ਕਰਾ ਸਕਦਾ ਬੰਦਾ, ਆਪਾਂ ਚੈੱਕ ਕਰਾ ਕੇ ਲਿਆਂਦੀ ਆ।
ਕਿੰਨੇ ਟਾਈਮ ਦੀ ਗੱਭਣ ਵੀਰੇ ਇਹ?
ਇਹ ਮਾਲਕ ਨੇ ਤਾਂ ਬਈ 5.5 ਨੇ ਕਿਹਾ, ਆਪਾਂ 5 ਮਹੀਨੇ ਦੀ ਕਹਿ ਕੇ ਦੇਣੀ ਆ।
5 ਮਹੀਨੇ ਦੀ ਗੱਭਣ ਚੈੱਕ ਪਾਸ ਆ ਗਈ।
ਹਾਂ ਹਾਂ,
ਠੀਕ, ਕੋਈ ਗੱਲ ਨਹੀਂ, ਚਲੋ ਠੀਕ ਹੈ। ਲਓ ਦੇਖੋ ਜੀ, ਗੱਭਣ ਚੈੱਕ 5 ਮਹੀਨੇ ਵੱਛੀ ਹੈਗੀ। ਤੇ ਹਾਂ, ਪ੍ਰਿੰਟ ਚੰਗਾ ਵੱਛੀ ਦਾ, ਚਮਕ ਦਮਕ।
ਬਾਕੀ ਸਾਈਨਿੰਗ ਸੂਨਿੰਗ ਪੂਰੀ ਫੁੱਲ ਆ ਵੱਛੀ 'ਚ, ਕੋਈ ਐ ਨਹੀਂ ਬਰੀਡ ਲੈ। ਬਾਕੀ ਫੇਸ ਬਿਊਟੀ ਦਿਖਾ ਦੇ ਵੱਛੀ ਦੀ, ਲੈ ਕੁਆਲਿਟੀ ਦਿਖਾ ਦੇ, ਪੂਰੀ ਟੌਪ ਦੀ ਵੱਛੀ ਆ, ਬਰੀਡ ਵਾਲੀ ਵੱਛੀ ਆ, ਕੋਈ ਐ ਨਹੀਂਗਾ ਵੀ ਕ੍ਰਾਸ ਪਾਣਾਗਾ।
ਲੈ ਸੋ ਕੰਨ ਕੁੰਨ ਚੈੱਕ ਕਰ ਲਓ ਵੱਛੀ ਦਾ। ਹਾਂ, ਸਹੀ ਗੱਲ ਆ।
ਬਸ ਮੀਡੀਅਮ ਹਾਈਟ ਆ ਗਈ, ਨਾ ਵੱਡੀ ਆ ਨਾ ਛੋਟੀ ਆ।
ਤੇ ਰੇਟ ਤਾਂ ਆਪਣੇ ਵਿੱਚ ਹੀ ਕਰ ਦੇਂਗਾ ਪਤਾ ਨਾ।
ਵਿੱਚ ਹੋਣਗੇ ਬਈ, ਜਾਇਜ਼ ਰੇਟ ਹੀ ਹੋਊਗਾ ਇਹਦਾ।
ਠੀਕ ਠੀਕ, ਘਰ ਫਿਰ ਰੇਟ ਕੀ ਕਰ
ਇਹਦਾ 38,000 ਰੁਪਇਆ ਮੰਗਦੇ ਆ।
38,000 ਰੁਪਏ ਗੱਭਣ ਦਾ।
ਹਾਂ ਹਾਂ ਬਈ,
ਅੱਜ ਕਿਵੇਂ ਮੁੜ ਕੇ ਨਾ ਕਹਦੀ ਗਲਤ ਰੇਟ ਹੋ ਗਿਆ।
ਨਹੀਂ ਨਹੀਂ ਬਈ, ਆਪਾਂ ਨੂੰ 1000 1500 ਤਾਂ ਹੀ ਹੁੰਦਾਗਾ, ਬਾਹਲਾ ਨਹੀਂ ਆਪਾਂ ਲਾਲਚ ਹੁੰਦਾ ਵੀ 5 ਬਣਾਉਣਾ 10 ਬਣਾਉਣਾ।
ਨਹੀਂ ਆਵਾਂ ਉਹਦਾ 35 38 35 38 ਫੰਡਰਾਂ ਵੱਛੀਆਂ ਦਾ ਮੰਗ ਲਿਆ ਲੋਕਾਂ ਦੇ
ਹਾਂ ਹਾਂ, ਆਪਾਂ ਇਹਦਾ 38,000 ਰੁਪਇਆ ਮੰਗਦੇ ਆ ਗੱਭਣ ਵੱਛੀ ਦਾ।
ਗੱਭਣ ਦਾ। ਇਹ ਜੋ ਇਹ ਮਾਨਤਨ ਕਰਨਾ।
ਹਾਂ, ਇਹਦੇ ਚ ਮਾਣ ਤਾਣ ਕਰਦੇ ਆ ਕੋਈ ਨਾ।
ਲੈ ਭਾਈ 38,000 ਨੂੰ ਗੱਭਣ ਚੈੱਕ ਵਾ, 5 ਵਜੇ ਐਚਐਫ ਨਾਲ ਦੇ ਬੱਚਾ, ਥਣ 4 ਹੈ, ਰੰਗ ਪ੍ਰਿੰਟ ਚੰਗਾ ਵੱਛੀ ਦਾ।
ਹਾਂ ਜੀ ਹਾਂ ਬਈ, ਬਾਕੀ ਆਪਣਾ ਪਹਿਲਾਂ ਕਹਿਤਾ ਸੀ, ਹੁਣ ਵੀ ਕਹਿੰਦੇ ਆ ਵੀ ਆਪਦੀ ਬਈ ਘਰੇ ਤਸੱਲੀ ਕਰਕੇ ਲਿਜਾ ਸਕਦਾ, ਮਗਰੋਂ ਕੋਈ ਆਪਾਂ ਲਾਂਭਾ ਨਹੀਂ ਲੈਣਾ ਇਹਦਾ।
ਹਾਂ, ਸਹੀ ਗੱਲ ਆ।
ਚੈੱਕ ਆਪਦੀ ਇੱਥੇ ਕਰਾ ਸਕਦਾ ਬੰਦਾ, ਆਪਦਾ ਡਾਕਟਰ ਲਿਆਵੇ, ਆਪਾਂ ਨੂੰ ਕੋਈ ਉਹ ਇਤਰਾਜ਼ ਨਹੀਂਗਾ।
ਇੱਥੇ ਚਾਹੇ ਆਪਣੇ ਡਾਕਟਰ ਤੋਂ ਕਰਾ ਲਏ, ਚਾਹੇ ਆਪ ਲਿਆਵੇ, ਕੋਈ ਦਿੱਕਤ ਵਾਲੀ, ਚਾਹੇ ਦੋ ਡਾਕਟਰ ਤੋਂ ਕਰਾ ਲੇ।
ਆਪਾਂ ਬਈ ਚੈੱਕ ਕਰਾ ਕੇ ਠੰਡਾ ਟੀਕਾ ਲਵਾ ਕੇ ਲਿਆਏ ਆ।
ਬਸ ਠੀਕ ਹੈ। ਇਹ ਹੈਗੀ ਵੱਛੀ ਮਿੱਤਰ ਪਹਿਲੇ ਨੰਬਰ ਵਾਲੀ।
ਹਾਂ ਹਾਂ ਬਈ,
2 ਨੰਬਰ ਤੇ ਆਈ ਵੀਰੇ ਖਾਲੀ?
ਇਹ ਖਾਲੀ ਵੱਛੀ ਹੁਣੀ ਆਈ ਹੈ ਤੇਰੇ ਸਾਹਮਣੇ ਹੀ। ਇਹ ਦੰਦੋਂ ਖੀਰੀ ਹੈ।
ਦੰਦੋਂ ਖੀਰੀ ਆ।
ਹਾਂ ਹਾਂ, ਹਜੇ ਲੈ ਉਤਰ ਗਈ ਆ ਹੁਣ ਇਹ।
ਹਾਂ, ਇਹ ਤਾਂ ਹੁਣ ਆਪਣੇ ਸਾਹਮਣੇ ਤਾਰੀ।
ਹਾਂ ਹਾਂ ਬਈ।
ਤੇ ਥਣ ਚਾਰ ਰਹਿਣਗੇ?
ਥਣ ਚਾਰ ਹੈਗਾ।
ਕਿਸੇ ਵੱਛੀ ਦੇ ਫੋਟ ਛਾਂਗ ਨਹੀਂ ਗੀ?
ਨਾ ਨਾ, ਕਿਸੇ ਵੱਛੀ ਦੇ ਨਹੀਂ। ਤੋਰਾ ਤੂਰਾ ਇਹਦਾ ਵੀ ਪੂਰਾ ਟੌਪ ਦਾ ਹੈਗਾ।
ਫਿਰ ਐਂ ਕਰ, ਧੁੱਪੇ ਕੱਢ ਫਿਰ ਨਾਲ ਸਮਾਰ ਕੇ ਇਹਨੂੰ ਦਿਖਾ ਦਈਏ ਸਮਾਰ ਕੇ ਆਪਾਂ।
ਲੈ ਬਾਕੀ ਫੇਸ ਬਿਊਟੀ ਇਹਦੀ ਵੀ ਦਿਖਾ ਦੇ, ਨਮਾਉਣ ਨਮੂਣ ਵਾਲੀ ਆ, ਹਜੇ ਤਾਰ ਕੋਈ ਹੈ ਗੱਡੀ ਚੋਂ।
ਪਿਆਜੀ ਨੱਕ ਆ ਗਿਆ।
ਹਾਂ ਹਾਂ ਬਾਈ, ਬਾਕੀ ਕੱਦ ਕਾਠ ਪੂਰਾ ਫੁੱਲ ਹੈਗਾ, ਸ਼ਾਈਨਿੰਗ ਸ਼ੂਨਿੰਗ ਇਹਦੀ ਵੀ ਪੂਰੀ ਫੁੱਲ ਆ। ਨਵਾਈ ਹੁੰਦੀ ਇਹੀ ਵੱਛੀ ਪੂਰੀ ਐ ਚਿੱਟੀ ਚਿੱਟੀ ਲੱਗਣੀ ਸੀ।
ਸਹੀ ਗੱਲ ਆ।
ਬਾਕੀ ਤੋਰਾ ਤੂਰਾ ਦਿਖਾ ਦੇ ਲੈ।
ਇੱਧਰ ਇੱਧਰ ਲੈ ਚਲਾ ਆ ਉੱਪਰ ਦੀ। ਕੱਦ ਕਾਠ ਚੰਗਾ,
ਫੇਸ ਬਿਊਟੀ, ਬਾਕੀ ਕੱਦ ਕਾਠ ਨੁਕਰੀਆਂ ਘੋੜੀਆਂ ਵਰਗਾ ਤੋਰਾ ਲੈ।
ਹੈਗੀ ਸਵਾ ਕੁ ਸਾਲ ਦੀ?
ਇਹ ਬਸ 13-14 ਮਹੀਨੇ ਹੀ ਦੱਸਿਆ ਬੰਦੇ ਨੇ ਆਪਾਂ ਨੂੰ।
ਸਵਾ ਕੁ ਸਾਲ ਚ ਆ ਗਈ।
ਆਪਣੇ ਕੋਲੇ ਵੀਡੀਓ ਆ ਗਈ, ਬੰਦੇ ਕੋਲੇ ਘਰੇ ਰੱਖੇ ਹੋਏ ਚੰਗੀਆਂ ਗਾਵਾਂ ਹੀ ਰੱਖੀਆਂ ਹੋਈਆਂ ਬੰਦੇ ਕੋਲੇ 10-12।
ਠੀਕ ਆ ਠੀਕ ਆ।
ਪੂਰੀਆਂ ਟੌਪ ਦੀ, ਆਪਾਂ ਇਹਦਾ ਝੂਠ ਨਹੀਂ ਮਾਰਨਾ, ਆਪਾਂ ਨੂੰ ਰਿਕਾਰਡ ਦਾ ਪਤਾ ਨਹੀਂ ਬਈ ਇਹਦਾ।
ਕਿਸੇ ਦਾ ਕੁਝ ਨਹੀਂ ਪਤਾ ਜਦਾ।
ਪੁੱਛਿਆ ਵੀ ਨਹੀਂ ਆਪਾਂ ਉਹ ਤੋਂ।
ਠੀਕ ਆ ਠੀਕ ਆ।
ਹਾਂ ਬਈ।
ਤੇ ਇਹ ਵੱਛੀ ਦਾ ਫਿਰ ਆਪਾਂ ਰੇਟ ਕਿੰਨਾ ਕਰ ਦਿਆਂਗੇ?
ਇਹਦਾ ਰੇਟ 28,000 ਰੁਪਿਆ।
28,000 ਰੁਪਿਆ।
ਹਾਂਜੀ ਹਾਂ। ਆਪਾਂ ਨੂੰ ਕੋਈ ਐ ਨਹੀਂ ਹੁੰਦਾ ਵੀ ਜਿਵੇਂ ਉਹਦਾ 38 ਮੰਗ ਲਿਆ ਗੱਭਣ ਦਾ, ਹੁਣ 50-50 ਮੰਗੀ ਜਾਂਦੇ, ਉਹ ਕੰਮ ਨਹੀਂ ਕਰਨਾ।
ਠੀਕ ਆ ਠੀਕ ਆ।
ਬਸ ਦੇਣ ਲੈਣ ਦਾ ਰੇਟ ਰੱਖੀਦਾਗਾ, ਬਾਹਲਾ ਨਹੀਂ ਰੱਖੀਦਾ। ਥਣ ਦਿਖਾ ਦੇ ਲੈ, ਪਲੀ ਪੁਲੀ ਵੀ ਪੂਰੀ ਫੁੱਲ ਆ, ਟੀਕੇ ਦੇ ਕਾਬਲ ਆ ਗਈ।
ਠੀਕ ਆ।
ਥਣ ਦਿਖਾ ਦੇ ਲੈ ਝੋਲੀ।
ਝੋਲੀ ਚੰਗੀ ਹੈ ਨਾ।
ਚਾਰ ਥਣ, ਕੱਲਾ ਕੱਲਾ ਥਣ ਜਮਾ।
ਇਹ ਆ ਗਈ
ਬਾਕੀ ਸਟੇਟ ਪਈ ਆ ਪੂਰੀ, ਪਲੀ ਪੁਲੀ ਵੀ ਪੂਰੀ ਫੁੱਲ ਆ।
ਦੰਦੋਂ ਖੀਰੀ।
ਹਾਂ ਬਈ।
ਠੀਕ ਆ। ਇਧਰ ਗੱਭਣ ਚੈੱਕ ਵਾ, ਦੋ ਵੱਛੀਆਂ ਹੋ ਗਈਆਂ ਤੇ ਹੁਣ ਤੁਹਾਨੂੰ ਦਿਖਾਉਣ ਲੱਗੇ ਤੀਜੇ ਨੰਬਰ ਵਾਲੀ ਵੱਛੀ। ਕਿੰਨੀ ਕੁ ਉਮਰ ਦੀ ਵੱਛੀ ਹੈਗੀ ਇਹ?
ਇਹ ਬਈ ਹੋਊਗੀ 12 ਮਹੀਨੇ ਦੀ।
ਠੀਕ ਹੈ।
ਫੇਸ ਬਿਊਟੀ ਇਹਦੀ ਵੀ ਦਿਖਾ ਦੇ ਲੈ। ਰੇਟ ਅੱਜ ਜਾਇਜ਼ ਹੀ ਹੋਣਗੇ ਆਪਣੇ ਸਾਰੀਆਂ ਬੱਸੀਆਂ ਦੀ।
ਜਮੀ ਜਾਇਜ਼।
ਹਾਂ ਹਾਂ, ਬਾਕੀ ਹਾਈਟ ਹੂਟ ਇਹਦੀ ਵੀ ਪੂਰੀ ਫੁੱਲ ਆ, ਟੀਕੇ ਦੇ ਵੀ ਕਾਬਲ ਆ।
ਹੈ ਕੁਲਵਿੰਦਰ?
ਹਾਂ ਬਈ।
ਕਣਕ ਕੁਣਕ ਵੱਧ ਤਾਂ ਨਿਕਲੀ ਜਿਹੜਾ ਰੇਟ ਘੱਟ ਕਿੰਨੇ ਚ?
ਨਾ ਨਾ, ਬਸ ਆਪਾਂ ਜਿਹੜੇ ਰੇਟ ਜਾਇਜ਼ ਆਇਆ ਉਹੀ ਰੇਟ ਦੇਣੇ ਆਪਾਂ।
ਅੱਛਾ, ਇਹ ਵੀ ਹੁਣ ਸਾਲ ਦੀ ਉਮਰ ਹੈ?
ਹਾਂ ਹਾਂ।
ਤੇ ਨਸਲ ਜਰਸੀ ਚ ਪੈ ਗਿਆ ਰੰਗ?
ਜਰਸੀ ਚ ਪੈ ਗਈ ਬਈ ਇਹ।
ਕੱਦ ਕਾਠ
ਬਾਕੀ ਹਾਈਟ ਦਿਖਾ ਦੇ ਪੂਰੀ ਫੁੱਲ ਆ, ਖੜਨੀ ਖੁੜਨੀ ਦਿਖਾ ਦੇ ਲੈ ਬੱਸੀ ਦੀ।
ਇੱਥੇ ਖੜੀ ਰੇਟ ਕਰ ਦੇ ਲੈਦਾ ਫਿਰ ਹੁਣ।
ਇਹਦਾ ਰੇਟ 17,000 ਰੁਪਏ ਹੈਗਾ।
ਮੈਂ ਕਹਣਾ ਜੇ 15 ਕਰ ਦਈਏ।
ਕੋਈ ਨਾ, ਮੌਕੇ ਤੇ ਮਾਣ ਤਾਨ ਕਰ ਦਾਂਗੇ ਆਪਾਂ।
ਕਰਦੇ ਵਿੱਚ ਹੀ ਕਰਦੇ।
ਬਾਅਦ ਦੇ ਦਾਂਗੇ ਆਪਾਂ 15,500 ਰੁਪਏ ਦੇ ਦਾਂਗੇ।
550 ਵੀ ਯਾਰ ਤੂੰ ਹੁਣ 15 ਹੀ ਕਰ ਹੁਣ।
ਚੱਲ 15 ਹੀ ਦੇ ਦਾਂਗੇ।
ਕਰ 15। ਜਿਹੜੀ
ਥਣ ਇਹਦੀ ਵੀ ਚਾਰ ਆ, ਪੂਰੀ ਟੌਪ ਦੀ ਬੱਸੀ ਆ।
ਰੰਗ ਮਿੱਤਰੋ ਕਾਲਾ ਆ ਗਿਆ,
ਚਮਕ ਪੂਰੀ ਫੁੱਲ ਚਮਕ ਵਾਲੀ ਹੈਗੀ।
ਹਾਂ, ਕੱਦ ਕਾਠ ਚੰਗਾ ਵੱਛੀ ਦਾ।
ਹਾਂ ਹਾਂ ਬਈ।
ਤੇ ਰੰਗ ਜਿਹੜਾ ਬਲੈਕ ਕਾਫੀ ਕਹਤਾ, ਤੇ ਬਾਕੀ ਜੀ ਨਸਲ ਹੈ ਅੰਗ ਸਰੀਰ ਦਾ, ਉਹ ਜਿਹੜਾ ਕਿਤੇ ਨਾ ਕਿਤੇ ਜਿਹੜਾ ਜਰਸੀ ਨਾਲ ਮੇਲ ਖਾਂਦਾ।
ਹਾਂ ਹਾਂ ਬਈ।
ਤੇ ਅੱਗੇ ਆ ਵੀ ਕੱਢ ਲੈ 4 ਨੰਬਰ ਬਾਹਰ ਬਈ। ਇਹ ਆ ਗਈ 4 ਨੰਬਰ ਵੱਛੀ ਨਾ ਵੀਰ ਆਪਣੀ?
ਹਾਂ ਹਾਂ ਬਈ।
ਕਿੰਨੀ ਕੁ ਉਮਰ ਦੀ ਆ ਗਈ?
ਇਹ ਬਈ 11 ਕੁ ਮਹੀਨੇ ਦੀ ਦੱਸਿਆ ਮਾਲਕਾਂ ਨੇ।
11 ਕੁ ਮਹੀਨੇ ਦੀ।
ਹਾਂ, ਥੋੜੀ ਸੰਭਾਈ ਘੱਟ ਹੋਈ ਵੀ ਹੈਗੀ।
ਥੋੜੇ ਹਲਕੇ ਘਰੋਂ ਆਈ ਵੀ ਹੈ ਨਾ।
ਹਾਂ ਹਾਂ, ਬਾਕੀ ਬਰੀਡ ਬਹੁਤ ਸੀ ਬੱਸੀ ਦੀ, ਜੇ ਸੰਭੀ ਹੁਣ ਵੀ ਸਮਝੇ ਬੱਸੀ ਵਧੀਆ ਦੁੱਧ ਵਾਲੀ ਗਾਂ ਬਣੂਗੀ ਇਹ।
ਹਾਂ, ਜੇ ਮਤਲਬ ਚੰਗੀ ਇਹਨੂੰ।
ਹਾਂ, ਥਣ ਇਹਦੀ ਵੀ ਚਾਰਾ, ਸ਼ਾਈਨਿੰਗ ਪੂਰੀ ਫੁੱਲ ਇਹਦੀ ਵੀ।
ਹਾਂ, ਕੀੜਾ ਕੂੜਾ ਕੋਲ ਦੇ ਕੇ।
ਹਾਂ ਬਈ, ਦਵਾਈ ਦਵਾਈ ਦੇਣ ਵਾਲੀ ਆ ਬਸ ਇਹਨੂੰ। ਆ ਚਿੱਚੜ ਵੀ ਇਹਦੇ ਲੱਗੇ ਹੋਏ ਹੈਗੇ, ਚਿੱਚੜ ਵਾਲੀ ਦਵਾਈ ਦਵਾਈ ਲਾਈ ਵੀ ਨਹੀਂ।
ਇਹਦਾ ਫਿਰ ਇੱਥੇ ਖੜੀ ਰੇਟ ਇਹਦਾ ਕਰਦੇ।
ਇਹਦਾ 13,000 ਰੁਪਿਆ।
13,000 ਵਿੱਚ।
ਹਾਂ ਹਾਂ, ਬਾਕੀ ਮੌਕੇ ਤੇ ਕੋਈ ਨਾ ਮਾਣ ਤਾਣ ਕਰ ਦਾਂਗੇ।
13 ਚ ਵੀ ਮਾਣ ਤਾਣ ਕਰ।
ਹਾਂ ਹਾਂ।
ਇਹੋ ਜਿਹੀਆਂ ਬੱਸੀਆਂ ਨਹੀਂ ਤਾਂ 16 17 17,000 ਨੂੰ ਵੇਚੀ ਜਾਂਦੇ ਬੰਦੇ।
ਹਾਂ, ਥੋੜੀ ਬਸ ਹਲਕੀ ਆ ਵਜਨ ਦੀ।
ਹਾਂ, ਵਜਨ ਵੀ ਹਲਕੀ ਹੈਗੀ, ਹੋਰ ਜੀ ਆਪਾਂ ਰੇਟ ਜਾਇਜ਼ ਹੈਗਾ ਇਹਦਾ।
ਹਾਂ, ਕੋ ਥੋੜੀ ਚਿਚੜਾਂ ਦੀ ਜ਼ਰੂਰ ਖਰਾਬ ਜੀ ਕਰੀ, ਇਸ ਕਰਕੇ ਥੋੜਾ ਹੱਡ ਪਤਲਾ ਹੈਗਾ, ਵੱਡਾ ਹੈਗਾ, ਇਸ ਕਰਕੇ ਵੀ ਉਹਨੇ ਬਰੀਕ
ਹੈ ਇਹ ਬਰੀਕੀ ਜਿਹਾ ਪੂਰੀ ਬੱਸੀ, ਕੋਈ ਐ ਨਹੀਂਗਾ ਵੀ ਉਹ ਹਾਂ ਹਾਂ ਬਈ।
ਚੰਗਾ ਬੱਚੀ ਦਾ ਕੁੱਲ। ਠੀਕ ਆ। ਅੱਗੇ ਕੀ 5 ਨੰਬਰ ਬੱਚੀ ਵੀਰੇ ਆਪਣੇ?
ਇਹ ਕ੍ਰਾਸ ਬੱਸੀ ਹੈਗੀ, ਇਹ ਹੈਗੀ 7-8 ਮਹੀਨੇ ਦੀ।
ਠੀਕ ਆ, ਠੀਕ ਆ। ਇੱਧਰ ਕਰ।
ਇਹਦਾ ਰੇਟ ਜਮਾਂ ਹੀ ਜਾਇਜ਼ ਕਰਾਂਗੇ ਆਪਾਂ ਕੋਈ।
ਠੀਕ ਆ।
ਬੱਸੀ ਇਹ ਵੀ 2 ਮਹੀਨੇ ਦਾ ਟੀਕਾ ਲੈ ਜੂ।
ਕਿੰਨੇ ਕੁ ਮਹੀਨੇ ਦੀ ਬੱਚੀ ਇਹ?
ਇਹ ਹੈਗੀ 7-8 ਮਹੀਨਿਆਂ ਦੀ ਦੱਸਿਆ ਬੰਦੇ ਨੇ ਆਪਾਂ ਨੂੰ।
ਇਹਦਾ ਮੁੱਲ?
ਇਹਦਾ ਮੁੱਲ 6000 ਰੁਪਿਆ।
5 ਕਰ ਲੈ।
ਕੋਈ ਨਾ, 5 ਦੀ ਦੇ ਦਾਂਗੇ ਆਪਾਂ।
5 ਕਰ ਲੈ, ਠੀਕ ਆ।
ਬੱਸੀ ਪੂਰੀ ਟੌਪ ਦੀ ਹੈ ਵੀ।
ਹਾਂ।
ਕੋਈ ਐ ਨਹੀਂ, ਥਣ ਥੂਣ ਇਹਦੇ ਵਿੱਚ ਚਾਰ ਹੈਗਾ।
ਮੰਨ ਕੇ ਚੱਲ ਯਾਰ ਜਿਵੇਂ
ਦੁੱਧ ਇਹਦਾ ਮੱਝਾਂ ਵਰਗਾ ਹੋਊਗਾ ਇਹਦਾ।
ਇਹ ਗੱਭਣ ਹੋ ਗਈ ਸੂਪੀ, 14-15 ਕਿਲੋ ਤਾਂ ਵੀ ਨਹੀਂ ਮਰਦੀ।
ਹਾਂ। ਵੱਧ ਹੀ ਦਊਗੀ, ਵੱਧ ਹੀ ਦਊ ਇਹ।
14-15 ਵਾਲੀ ਗਾਂ ਹੈਗੀ, ਮੰਨ ਕੇ ਗਾਂ ਲੈਣੀ ਹੋਵੇ ਅੱਜ ਤਾਂ 60 62 ਦੀ ਕਾਲੀ ਰੰਗ ਦੀ ਗਾਂ।
ਮੌਜ ਨਾਲ, ਮੌਜ ਨਾਲ ਬਈ ਆਉਂਦੀ ਹੈ ਇੰਨੇ ਦੀ।
ਵਧੀਆ ਸਾਂਭ ਸੰਭਾਲ ਕਰ ਲਈ ਬੱਚੀ, ਚੰਗੀ ਬਣ ਜੂਗੀ। ਤੇ ਆ ਆ ਗਈ ਸੀ 5 ਨੰਬਰ ਤੇ, ਚੌਥਾ ਨੰਬਰ ਆ ਗਈ, ਤੀਜਾ ਨੰਬਰ ਤੇ ਆ ਹੈਗੀ ਦੂਜਾ ਨੰਬਰ। ਮਿੱਤਰੋ, ਰੇਟ ਤੁਹਾਨੂੰ ਸਾਰਾ ਵਿੱਚ ਕਰਤੇ। ਬਾਈ ਦਾ ਪਿੰਡ ਪੰਜ ਗਰਾਈਆਂ, ਤਹਿਸੀਲ ਨੂੰ ਧੂਰੀ ਲੱਗਦੀ, ਜ਼ਿਲ੍ਹਾ ਲੱਗ ਗਿਆ ਸੰਗਰੂਰ। ਤੇ 77195 83195 ਬਾਈ ਦਾ ਸੰਪਰਕ ਨੰਬਰ। ਜਿਹੜੇ ਭਰਾ ਨੂੰ ਜਿਹੜੀ ਬੱਚੀ ਪਸੰਦ ਹੋਊਗੀ, ਕੱਲੀ ਕੱਲੀ ਚੈੱਕ ਕਰਾ ਕੇ ਤੁਸੀਂ ਲਿਆ ਸਕਦੇ ਹੋ ਨਾ।
ਹਾਂ ਬਈ, ਆਪਣੀ ਘਰ ਘਰ ਦੀ ਜ਼ਿੰਮੇਵਾਰੀ ਹੋਊ ਸਾਰੀਆਂ ਬੱਸੀਆਂ ਦੀ, ਜਿਹੜੀ ਮਰਜ਼ੀ ਚੈੱਕ ਕਰਾ ਸਕਦਾ।
ਬਸ ਹਾਂ।
ਹਾਂ ਬਈ।
ਜਿਵੇਂ ਵੱਡੀਆਂ ਬੱਚੀਆਂ ਇਹ ਮਤਲਬ ਬਿਨਾਂ ਗੱਭਣ ਤੋਂ ਵੀ ਚੈੱਕ ਕਰਾ ਸਕਦੇ ਅੰਦਰੋਂ।
ਕਰਾ ਸਕਦਾ ਬਈ, ਆਪਣੇ ਨੂੰ ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਸਹੀ ਹੈ।
ਜਦੋਂ ਬੰਦੇ ਨੇ ਪੈਸੇ ਲਾਉਣੇ, ਚੈੱਕ ਕਰਾ ਕੇ ਲੈ ਕੇ ਜਾਵੇ।
ਬਣਦਾ ਵੀਰੇ ਨਾ।
ਹਾਂ, ਆਪਾਂ ਪਾਟਿਆ ਵਾ ਨੋਟ ਲੈਣਾ ਨਹੀਂਗਾ।
ਗੱਭਣ ਚੈੱਕ ਪਾਸ ਹੈ ਇਹ ਚ ਦੁਬਾਰਾ ਤੁਹਾਨੂੰ ਫੇਰ ਨਿਗਾਹ ਮਰਾ ਦੇਣਾ। 38,000 ਤੁਹਾਡਾ ਮਾਣ ਤਾਣ ਕਰ ਦੂੰ।
ਹਾਂ, ਮਾਣ ਤਾਣ ਕਰ ਦਾਂਗੇ ਬਈ।
ਸੋ ਜਿਹੜੇ ਭਰਾ ਨੂੰ ਬੱਚੀ ਪਸੰਦ ਆਈ, ਆ ਕੇ ਖਰੀਦ ਸਕਦੇ ਹੋ ਜੀ। ਧੰਨਵਾਦ।